ਸਹੀ ਹੈ ਜੀ ਬਸ।
ਦੇਖੋ ਬਈ, ਜਿਹੜੇ ਭੰਗ ਦੇ ਪਕੌੜੇ ਆ ਜਾਂ ਭੰਗ ਆ, ਉਹ ਵੱਡੇ ਵੱਡਿਆਂ ਦੇ ਡੈਲ ਘੁਮਾ ਦਿੰਦੀ ਆ। ਤੇ
ਯਾਰ, ਓਹੋ, ਸਾਲਾ ਮੈਨੂੰ ਅਸੀਂ ਨਾ ਹਾਸਾ ਆਈ ਜਾਂਦਾ।
ਰੋਣ ਨਾ ਲੱਗ ਜੇ ਯਾਰ।
ਓਹੋ, ਮੈਨੂੰ ਤੇਰੀ ਉਹ ਗੱਲ ਤੇ ਹਾਸਾ
ਵੀ ਨਾ ਅਸੀਂ ਭੰਗ ਨਹੀਂ।
ਮੈਨੂੰ ਤਾਂ ਐਂ ਲੱਗਦਾ ਅਸਰ ਵਾਕਈ।
ਮੇਰੀ ਗੱਲ ਸੁਣ, ਚੱਲ ਹੋਰ ਕੋਈ ਗੱਲ ਨਹੀਂ। ਭੰਗ ਪੀਤੀ ਤਾਂ
ਪੂਰਾ ਨਹੀਂ ਲਈ, ਜਿਹੜੇ ਦਾ ਕਮਲ ਮਾਰੀ ਜਾਂਦੇ ਆ।
ਨਹੀਂ, ਨਹੀਂ, ਇੱਕ ਮਿੰਟ, ਤੂੰ ਪੀਤੀ ਆ? ਤੂੰ?
ਨਹੀਂ ਯਾਰ, ਮੈਂ ਤਾਂ ਪੀਤੀ।
ਨਾ ਆਪਾਂ ਬਈ, ਨਾ ਅਸੀਂ ਭੰਗ ਪੀਤੀ ਆ ਤੇ ਨਾ ਅਸੀਂ ਕੋਈ ਭੰਗ ਦਾ ਪਕੌੜਾ। ਪਤਾ ਨਹੀਂ ਰੂਹਾਨੀ ਆਮਦ ਹੋਈ ਜਾਂਦੇ ਤੇ ਵੈਸੇ ਹੀ ਹਾਸਾ ਆਈ ਜਾਂਦਾ। ਚਲੋ ਸ਼ੁਕਰ ਆ ਵੀ ਹਾਸਾ ਆਈ ਜਾਂਦਾ, ਵੀ ਇਹ ਰੋਣ ਨਾ ਲੱਗ ਗਏ ਜੇ, ਨਹੀਂ ਤਾਂ ਇੱਥੋਂ 55 ਕਿਲੋਮੀਟਰ ਆ। 55 ਕਿਲੋਮੀਟਰ ਆ ਮੁਕਤਸਰ ਇੱਥੋਂ। ਤੇ ਸਾਡਾ ਸਫ਼ਰ ਜੀ ਬਹੁਤ ਸੋਹਣਾ ਰਿਹਾ।
ਬਹੁਤ ਵਧੀਆ ਜੀ।
ਚੱਲ ਲਵਪ੍ਰੀਤ ਕੀ ਕਹਿੰਦਾ ਸੀ, ਹੁਣ ਦੱਸ।
ਹੁਣ ਬੋਲ।
ਹੁਣ ਦੱਸ ਕੀ ਕਹਿੰਦਾ ਸੀ?
ਹਾਂਜੀ, ਆਪਣਾ ਖੜ ਜਾ ਜੀ ਦੂਰੀ।
ਵਿੱਚ ਨਾ ਨਾ ਵੱਜੀਂ, ਵਿੱਚ ਨਾ ਵੱਜ ਕੈਮਰੇ ਸਾਰਿਆਂ ਨੂੰ ਵੈਸੇ।
ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਬਹੁਤ ਬਹੁਤ ਵਧਾਈਆਂ ਤੁਹਾਨੂੰ ਵਿਸਾਖੀ ਦੀਆਂ ਫੇਰ ਦੁਬਾਰ ਤੋਂ। ਤੇ
ਤੇਰੀ ਸੱਚੀ ਭੰਗ ਪੀਤੀ ਲੱਗਦੀ ਆ। ਰਿਹਾ ਤਾਂ ਬੰਦਾ ਆਪਣੇ ਨਾਲ ਹੀ ਰਹਿਣਾ ਏ।
ਮੈਨੂੰ ਪਹਿਲੀਆਂ ਚ ਹਾਸਾ ਹੀ ਇਹਦਾ ਤਾਂ ਆਇਆ ਸੀ। ਇਹਨੇ ਉੱਥੇ ਰੀਲ ਤੋਂ ਫੇਰ ਉੱਥੇ ਤੇ ਉਵੇਂ ਤੋਰਤਾ।
ਬਣੀ ਹੁੰਦੀ ਹੈ ਨਾ, ਐਂ ਹੀ ਅਪਲੋਡ ਕਰਨੀ ਹੈ, ਮੈਂ ਇਹ 'ਚ ਕੋਈ ਐਡੀਟਿੰਗ ਨਹੀਂ ਕਰਨੀ।
ਨਹੀਂ ਯਾਰ।
ਹਾਸਾ ਤਾਂ ਇਹਨਾਂ ਦਾ ਰੁਕ ਗਿਆ ਹੁਣੀ।
ਉਹ ਨਹੀਂ ਬ੍ਰੋ, ਕਰਦੀ।